ਮੁੰਡਾ ਇਨਕਾਰ ਕਰਦੇ ਪਿਆ ਵਾ ਤੇ ਪਰ ਮੈਂ ਉਹਦੇ ਨਾਲ ਵਿਆਹ ਕਰਾਂਗਾ ਕਿੰਨੀ ਦੇਰ ਤੋਂ ਤੁਹਾਡੀ ਗੱਲ ਪਤਾ ਕੀ ਸੀ ਮਹੀਨਾ ਜੇੜ ਮਹੀਨਿਆਂ ਚ ਨਜਾਇਜ਼ ਮੇਰੇ ਮੱਥੇ ਗੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਐ ਤੇ ਬਾਅਦ ਮੇਰਾ ਕੀ ਕਰੇਗੀ ਸਰ ਵਾਈਫਰਨਲ ਜੀ ਦਾ ਇਹਨੇ ਫਾਲ ਭਾਈ ਇਹਨੇ ਫਾਲ ਲੱਲਿਆ ਕੱਲ ਨੂੰ ਮੇਰਾ ਟੱਬਰ ਸਾਰਾ ਵੇਚਾ ਜੂਗਾਣਾ ਭਾਜੀ ਇਸ ਕਰਕੇ ਮੈਂ ਨਹੀਂ ਸਰ ਇਹਨੇ ਮੈਰਿਜ ਕਰਾਣੀ ਹੈਗੀ ਮੇਰੇ ਤੇ ਪਰਚਾ ਕਟਾਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਕੱਢ ਦੋ ਮੈਂ ਕੀਤਾ ਕੁਝ ਨਹੀਂ ਸਰ ਜੀ ਬਾਕੀ ਮੈਨੂੰ ਧੱਕਾ ਹੋ ਰਿਹਾ ਵਾ ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰ ਕਰਵਾ ਚੁੱਕੇ ਹਾਂ ਅੱਜ ਵੀ ਫੋਨ ਵੀ ਕਰ ਪਰ ਲੜਕੀ ਵਿਆਹ ਕਰਨਾ ਚਾਹੁੰਦੀ ਆ ਲੜਕਾ ਵਿਆਹ ਨਹੀਂ ਕਰਵਾ ਰਿਹਾ ਹੁਣ ਲੜਕੀ ਆਪਣਾ ਵਿਆਹ ਲਗਾਊਗੀ ਲੜਕੀ ਜਿਵੇਂ ਵਿਆਹ ਲਗਾਊਗੀ ਉਹਦੇ ਮੁਤਾਬਕ ਨੂੰ ਨਹੀਂ ਕਰ ਰਹੀ ਇਹ ਤੇ ਠੀਕ ਹੈ ਮੇਰਾ ਨਾਮ ਸਰ ਨੀਸ਼ਾ ਆ ਹਾਂਜੀ ਕਥਾ ਰਹਿਣ ਵਾਲੀ ਮੈਂ ਕ੍ਰਿਸ਼ਨਨਗਰ 5 ਨੰਬਰ ਗਲੀ ਦੀ ਰਹਿਣ ਵਾਲੀ ਆ ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ ਸਰ ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ ਚਾਰ ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ ਕੋਈ ਕਿਸੇ ਦੀ ਨਹੀਂ ਸੁਣਦਾ ਪਿਆ ਮਾਮਲਾ ਕੀ ਹੈ ਹਾਂਜੀ ਮਾਮਲਾ ਇਹ ਮੇਰਾ ਕਿ ਇਹਦੇ ਨਾਲ ਮੁੰਡੇ ਨਾਲ ਇੰਸਟਾ ਤੇ ਗੱਲ ਹੁੰਦੀ ਰਹੀ ਫਿਰ ਹੋਲੀ ਵਾਲੀ ਕਾਲ ਤੇ ਆ ਗਏ ਆਪਾਂ ਤੇ ਇਹ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ ਇਨੀ ਮੇਨ ਬਾਡੀ ਟੱਚ ਵੀ ਕੀਤਾ ਐ ਇਹਨੇ ਮੈਨੂੰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹੂੰ ਤਾਂ ਹੁਣ ਕੀ ਗੱਲਬਾਤ ਹੋਈ ਐ ਜੀ ਅਸੀ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ ਪਰ ਮੁੰਡਾ ਇਨਕਾਰ ਕਰਦਾ ਪਿਆ ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਰਾ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਹੇ ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ ਹਾਂਜੀ ਤਾਂ ਕੀ ਗੱਲਬਾਤ ਹੋਈ ਆ ਮੋ ਸਾਹਮਣੇ ਉਹਦੇ ਨਾਲ ਹੁਣ ਮੁੰਡਾ ਇਨਕਾਰ ਕਰਦਾ ਪਿਆ ਵਿਆਹ ਤੋਂ ਪਰ ਮੈਂ ਉਹ ਦਿਨ ਵਿਆਹ ਕਰਾਉਣਾ ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ ਮਹੀਨਾ ਜੇੜ ਮਹੀਨਾ ਤੇ ਜੇਕਰ ਅਸੀਂ ਗੱਲ ਕਰੀਏ ਇਹ ਮੁੰਡਾ ਹੁਣ ਫੇਰ ਵੀ ਨਹੀਂ ਠਾਣੇ ਦੇ ਵਿੱਚ ਆ ਕੇ ਮੰਨਦਾ ਤਾਂ ਫਿਰ ਤੁਹਾਡੇ ਲੋਕ ਕਾਰਵਾਈ ਕਰਵਾਈ ਜਾਏਗੀ ਉਦੋਂ ਪਰ ਹਾਂਜੀ ਉਹ ਨਹੀਂ ਸੋਝਾ ਦਿੱਤੀ ਜਾਵੇ ਸਰ ਮੁੰਡਾ ਕਿੱਥੋਂ ਰਹਿਣਾ ਬੋਲਾ ਜੀ ਮੁੰਡਾ ਵੀ ਮੱਲੇ ਦਾ ਹੀ ਹੈ ਸਰ ਮੇਰਾ ਨਾਮ ਹਨੀ ਕਿੱਥੋਂ ਰਹਿਣ ਵਾਲੇ ਹੋ ਜੋੜਾਫਾਰੇ ਕਿਸ਼ਨ ਹੈ ਗਲੀ ਨੰਬਰ 5 ਤੇ ਕੀ ਗੱਲਬਾਤ ਹੋਈ ਆ ਕੁੜੀ ਦੇ ਨਾਲ ਤੁਹਾਡੀ ਇੱਕ ਮੇਰੀ ਗਲੀ ਚ ਕੁੜੀ ਰਹਿੰਦੀ ਹੈ ਫਰੈਂਡ ਸਰਕਲ ਹੀ ਚੱਲਦਾ ਹੈ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਹੈ ਜੇਵੇ ਜਦੋਂ ਉਹਦੀ ਉਨਰ ਵਾਸਤੇ ਇਦਾਂ ਹੀ ਚਲਾਇਆ ਮਾੜਾ-ਵੱਡਾ ਕਿਤੇ ਘੁੰਮਣ ਫਿਰਨ ਗਏ ਆ ਵਾਂਗੇ। ਮੈਂ ਇੱਕ ਤਰਫ ਹੈਗਾ ਆਪਾਂ ਕੋਈ ਫਰੈਂਡ ਉਹ ਮੈਨੂੰ ਪਿਆਰ ਕਰਨ ਲੱਗ ਪਈ। ਹੂੰ ਮੇਰਾ ਫਰੈਂਡ ਸਰਕਲ ਹੀ ਗਏ ਸਰ ਭਾਈ। ਤੇ ਕਿਤੇ ਗੱਲਬਾਤ ਹੁੰਦੀ ਤੁਹਾਡੀ? ਚਾਣੀ ਇੰਸਟਾਗ੍ਰਾਮ ਵਗੈਰਾ ਦੇ ਜਿਵੇਂ। ਹੂੰ ਤੇ ਮੈਂ ਉਹਨੂੰ ਆਇਆ ਗਿਆ ਕਿ ਮੈਂ ਤੈਨੂੰ ਪਿਆਰ ਨਹੀਂ ਜਾਂਦਾ ਕਰਦਾ। ਉਹ ਮੇਰੇ ਮਗਰ ਬਈ ਮੇਰਾ ਪਿਆਰ ਇਹਨਾਂ ਵਿਆਹ ਕਰਾ ਮੇਰਾ ਵਿਆਹ ਕਰਾ। ਭਾਈ ਇਹਨੇ ਭਲੇੜ ਤੱਕ ਮਾਰੇ ਆਪਣੇ ਹੱਥ ਤੇ। ਤੇ ਫਿਰ ਤਿਆਂ ਨੂੰ ਸਿਲਮਾਰ ਦੇ ਵਿੱਚ ਲਾ ਕੇ ਸਿਲਮਾ ਸਰ ਘੜਿਆ ਘਰ ਮੈਂ ਟੱਚ ਨਹੀਂ ਕੀਤਾ ਭਾਜੀ ਮੇਰੇ ਅਲੀਗੇਸ਼ਨ ਨਾਲ ਟੱਚ ਕੀਤਾ ਹੈ ਕੀਤਾ ਮੈਂ ਨਹੀਂ ਕੀਤਾ ਭਾਜੀ ਠੀਕ ਹੈ ਨਹੀਂ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਲਮਾ ਹਾਲ ਦੇ ਵਿੱਚ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਹੈ ਕਿ ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤਾ ਦੂੰ ਨਹੀਂ ਕਹਿਣਾ ਚਾਹੀਦਾ ਸੀ ਚਲੋ ਮੈਂ ਐਗਰੀ ਹਾਂ ਪਰ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਮਝ ਮੈ ਸਿਸਟਮ ਆਇਆ ਹੋਇਆ ਹੈ ਕੋਈ ਕਿੰਨਾ ਸਮਾਂ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਧ ਤੋਂ ਵੱਧ ਵੀ ਨਾ ਜ਼ਿਆਦਾ ਨਹੀਂ ਸਿੰਨਾ ਕੀ ਸਰ ਰਹੀ ਹੈ ਸਾਧਵਾ ਆ ਜਾਵੇ ਸਰ ਮੈਨੂੰ ਇਹ ਬਹੁਤ ਜ਼ਿਆਦਾ ਕਰੰਦੇ ਉੱਪਰ ਤੇ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਸਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਰਾਂ ਚਾਂਸਾ ਦੇ ਗਏ ਨੇ ਗੱਲਬਾਤ ਕਰਦਾ ਮੈਨੂੰ ਬਾਹਰ ਲੰਦਿਆ ਬਸ ਪਸੰਦ ਦੇ ਮਾਰੇ ਸਰ ਮੇਰਾ ਨਹੀਂ ਸਰਕਲ ਹੈ ਹੋ ਜਾਗਾ ਮੈਂ ਮੈਨੂੰ ਪਸੰਦ ਦੇ ਵੇ ਬਸ ਤੇ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਧਿਆਨ ਦਿਤੇ ਯਾਰੇ ਕੁੜੀ ਦੇ ਵੱਲੋਂ ਆਪਣੇ ਫਿਰ ਉਹ ਤੇ ਮੁੱਜੀ ਵਿਆਹ ਜਰੇ ਫਸਾਣਾ ਹੀ ਆ ਨਜਾਇਜ਼ ਮੁੱਜੀ ਜਾਣ ਦੇ ਜਾਣ ਬਾਜੀ ਇਹਨਾਂ ਇਨਸਾਫ ਦੀ ਇਨਸਾਫ ਕਰਾਓ ਮੇਰਾ ਮੈਨੂੰ ਫਸਾਣ ਦੇ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਐ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨਾਲ ਜੀ ਦੇ ਪਹਿਨੇ ਫਾਲ ਭਾਈ ਇਹਨੇ ਫਾਲ ਲੱਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚਾ ਜੂਗਾ ਨਾ ਬਾਜੀ ਇਸ ਕਰਕੇ ਮੈਂ ਨਹੀਂ ਸਰ ਮੈਨੂੰ ਮੈਰਿਜ ਕਰਾਣੀ ਹੈਗੀ ਮੇਰੇ ਤੇ ਪਰਚਾ ਘਟਾਣ ਦੀ ਮੰਗ ਕਰਦੇ ਮੇਰੇ ਤੇ ਪਰਚਾ ਘਟਾ ਦਿਓ ਮੈਂ ਕੀਤਾ ਕੁਝ ਨਹੀਂ ਸਰ ਜੀ ਹਾਂ ਬਾਕੀ ਮੈਂ ਤਾਂ ਘਰ ਆ ਰਿਹਾ ਵਾ ਥੈਂਕ ਯੂ ਕਿ ਆ ਕਿ ਧੱਕਾ ਰਿਹਾ ਮੈਂ ਜੀ ਮਾਮਲਾ ਦੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਨੰਬਰ ਤੁਹਾਡੇ ਕੋਲ ਇੱਥੇ ਆਏ ਨੇ ਕੀ ਗੱਲਬਾਤ ਹੋਈ ਹੈ ਜੀ ਅੱਜ ਇੱਥੇ ਇਹ ਜੀ ਮੀਸ਼ਾ ਨਾ ਦੀ ਲੜਕੀ ਆ ਉਹ 5 ਨੰਬਰ ਗਲੀ ਕਿਸ਼ਨानगर ਚ ਰਹਿੰਦੀ ਹੈ ਜੀ 22 ਸਾਲ ਦੀ ਉਮਰ ਹੈ ਉਸੇ ਗਲੀ ਵਿੱਚ ਇੱਕ ਰਜਨ ਨਾਂ ਦਾ ਲੜਕਾ ਰਹਿੰਦਾ ਜਿਹਦੀ ਉਮਰ 22 ਸਾਲ ਹੈ ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰਾਂ ਲੜਕਾ ਨੂੰ ਸਿਨੇਮੇ ਹਾਲ ਚ ਲੈ ਕੇ ਗਿਆ। ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਟੱਚ ਕੀਤਾ ਸੀਗਾ। ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਨਾ। ਪਰ ਲੜਕਾ ਜਿਹੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਵਾਉਣਾ। ਹੁਣ ਦੋਵਾਂ ਦੀ ਕਾਉਂਸਲਿੰਗ ਦੋ ਵਾਰਾ ਕਰਵਾ ਚੁੱਕੇ ਆ ਅੱਜ ਵੀ ਹੁਣ ਵੀ ਕਰਾ ਰਹੇ ਆ। ਪਰ ਲੜਕੀ ਵਿਆਹ ਕਰਨਾ ਚਾਹੁੰਦੀ ਆ ਲੜਕਾ ਵਿਆਹ ਨਹੀਂ ਕਰਵਾ ਰਿਹਾ। ਉਹ ਲੜਕੀ ਆਪਣਾ ਬਿਆਨ ਲਿਖਾਉਗੀ ਲੜਕੀ ਜਿਉਂ ਹੀ ਬਿਆਨ ਲਿਖਾਉਗੀ ਉਹਦੇ ਮੁਤਾਬਕ ਨੂੰ ਨਹੀਂ ਕਰ ਰਹੀ ਇਹੀ ਠੀਕ ਹੈ